ਸਰਵਣ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਵਿਣਕ ਸੂਬਾ ਸਿੰਘ।
ਅੱਜ ਡੀਸੀ ਦਫ਼ਤਰ ਦੇ ਬਾਹਰ ਆਏ, ਕੀ
ਤੇ ਕੱਪੜੇ ਲਾਹ ਖਲੋਤੇ?
ਇਹ ਕੱਪੜੇ ਲਾਹ ਕੇ ਖਲੋਤਾ ਮੈਂ ਵੀ ਅੱਗੇ ਵੀ, ਪਹਿਲਾਂ ਵੀ ਡੀਸੀ ਸਾਹਿਬ ਨੂੰ ਮੈਂ ਆਤਮ ਹੱਤਿਆ ਲਿਖੀ ਸੀ। ਉਸ ਟਾਈਮ ਏਡੀਸੀ ਸਾਹਿਬ ਪਿੰਡ ਪਹੁੰਚੇ ਨਹੀਂ ਗੇ, ਉਹਨਾਂ ਇਨਕੁਆਇਰੀ ਕੀਤੀ ਨਹੀਂ ਗੀ। ਤੇ ਅੱਜ ਮੈਂ ਬਿਲਕੁਲ ਹੀ ਬਿਲਕੁਲ ਸਿਰ ਤੋਂ ਉੱਤੋਂ ਦੀ ਮੇਰੇ ਪਾਣੀ ਲੰਘ ਚੁੱਕਾ, ਵੇਖ ਲਓ ਕੱਪੜੇ ਮੇਰੇ ਲੱਥੇ ਆ। ਅੱਜ ਮੈਨੂੰ ਚੁਰਾਹੇ 'ਚ ਉੱਥੇ ਕੁੱਟਿਆ ਗਿਆ ਫੇਰ, ਤੇ ਮੈਂ ਫੇਰ ਕੁੱਟਿਆ ਇਸੇ ਪੈਸੇ ਜਿਹੜੇ ਗਲਤ ਖਾਤਿਆਂ ਦੇ ਵਿੱਚ ਇਨਕੁਆਇਰੀ ਦੇ ਵਿੱਚ ਲੋਕਾਂ ਨੇ ਫਤਵਾ ਜਿਹੜਾ ਉਹਨਾਂ ਨੂੰ ਦਿੱਤਾ ਵਾ, ਉਹਨਾਂ ਆਪਣੇ ਬੰਦਿਆਂ ਨੂੰ ਫਤਵਾ ਦਿੱਤਾ। ਉਹਦੀ ਇਨਕੁਆਇਰੀ ਲਵਾਈ ਸੀ, ਇਨਕੁਆਇਰੀ ਮੇਰੇ ਤੇ ਪਰਚੇ ਵੀ ਨਜਾਇਜ਼ ਕਰਵਾਏ। ਪਹਿਲਾਂ ਪਰਚੇ ਕਰਾ ਕੇ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ। ਤੇ ਜਿੰਨੀ ਤਿੰਨ ਵਾਰਾਂ ਮੈਨੂੰ ਜੇਲ੍ਹ ਕਟਾਈ ਹੈ ਇਹਨਾਂ। ਅੱਜ ਉਹ ਸਮਾਂ ਲੰਘਦਿਆਂ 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 ਅੱਜ ਕੀ ਹੋਇਆ, ਪਿਛਲੇ ਵੀਰਵਾਰ ਅੱਜ ਦੀ ਗੱਲ ਆ, ਅੱਜ 20 ਤਰੀਕ, 20 ਤਰੀਕ ਦੀ ਗੱਲ ਆ ਇਹ। 20 ਤਰੀਕ ਦੇ ਨਾਲ ਮੇਰੇ ਨਾਲ ਕੀ ਹੋਇਆ ਵੀ ਚੁਰਾਹੇ ਦੇ ਵਿੱਚ, ਸਾਡੇ ਦਲਿਤ ਪਰਿਵਾਰਾਂ ਦੇ ਚੁਰਾਹੇ ਦੇ ਵਿੱਚ ਤੇ ਜ਼ਿਮੀਂਦਾਰਾਂ ਦੇ ਚੁਰਾਹੇ ਦੇ ਵਿੱਚ ਮੈਨੂੰ ਕੁੱਟਿਆ ਗਿਆ, ਕੁੱਟਿਆ ਗਿਆ ਡਾਂਗਾਂ ਦੇ ਨਾਲ। ਲੋਕਾਂ ਵੇਖਿਆ ਸਾਰਿਆਂ। ਉਹ ਜਿਹੜੀਆਂ ਕਾਲੀਆਂ ਬੂਰੀਆਂ ਜਿਹੜੀਆਂ ਐਨਕਾਂ ਲਾਈਆਂ ਨਾ ਉਹਨਾਂ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ। ਕਾਲੀਆਂ ਬੂਰੀਆਂ ਜਿਹੜੀਆਂ ਪਿੰਡ ਵਾਲਿਆਂ ਐਨਕਾਂ ਲਾਈਆਂ ਵਾ, ਜਿਹੜੇ
ਕੌਣ ਲਵਾਉਣਾ ਚਾਹੁੰਦੇ ਆ?
ਕਿਹੜੇ ਬੰਦੇ?
ਜਿਹੜੇ ਪਿੰਡ ਵਾਲੇ ਆ, ਜ਼ਿੰਮੇਵਾਰ ਬੰਦੇ ਆ ਸਾਰੇ।
ਜ਼ਿੰਮੇਵਾਰ ਕੌਣ ਹੈ?
ਜਿਹੜੇ ਪਿੰਡ ਦੇ ਬੰਦੇ, ਮੈਂ ਤਾਂ ਨਾਂ ਲੈਣਾ ਉਹਨਾਂ ਦਾ, ਸਾਰਿਆਂ ਦਾ ਲਵਾਂਗੇ ਨਾਂ। ਉਹ ਕਾਲੀਆਂ ਬੂਰੀਆਂ ਜਿਹੜੀਆਂ ਐਨਕਾਂ ਲਵਾਉਂਦੇ ਨਾ, ਉਹ ਮੈਨੂੰ ਵੀ ਲਵਾਈਆਂ ਵਾ, ਪਰ ਉਹ ਕਾਲੀਆਂ ਬੂਰੀਆਂ ਐਨਕਾਂ ਮੈਨੂੰ ਵੀ ਉਹਨਾਂ ਲਵਾ ਦਿੱਤੀਆਂ ਵਾ। ਪਰ ਮੈਂ ਕਾਲੀਆਂ ਬੂਰੀਆਂ ਐਨਕਾਂ ਦਾ ਮੈਂ ਇਹੋ ਜ਼ਿਕਰ ਕਰੂੰਗਾ ਵੀ ਉਹ ਕਾਲੀਆਂ ਬੂਰੀਆਂ ਐਨਕਾਂ ਜੇ ਉਹ ਲਾਹ ਦੇਣਗੇ ਆਪਣੀਆਂ, ਤੇ ਫਿਰ ਮੈਂ ਵੀ ਲਾਹ ਦੂੰਗਾ। ਹੁਣ ਵਿਸ਼ਾ ਅੱਗੇ ਕੀ ਆਗਾ ਵੀ 20 ਤਰੀਕ ਨੂੰ ਮੈਨੂੰ ਚੁਰਾਹੇ ਦੇ ਵਿੱਚ ਜਦੋਂ ਕੁੱਟਿਆ ਗਿਆ ਤੇ ਅੰਗਰੇਜ਼ ਸਰਪੰਚ ਤੇ ਯਾਦਵਿੰਦਰ ਸਿੰਘ ਸਾਬਕਾ ਦੋਵੇਂ ਸਰਪੰਚ ਆ, ਜਿਨ੍ਹਾਂ ਨੇ ਕੁੱਟਿਆ ਰੱਜ ਕੇ, ਰੱਜ ਕੇ ਕੁੱਟਿਆ ਮੈਨੂੰ।
ਤੁਹਾਡੇ ਪਿੰਡ ਦੇ?
ਪਿੰਡ ਦੇ ਆ ਬਿਲਕੁਲ, ਕਿ ਉਹਨਾਂ ਪੈਸੇ ਖਾਧੇ ਉਹਨਾਂ ਕੋਲ, ਦੇ ਖਿਲਾਫ ਆਵੇ ਚਿੱਠੀਆਂ ਸਾਰੀਆਂ ਹੀ, ਸਾਰੀਆਂ ਚਿੱਠੀਆਂ ਵਾ। ਆ ਡੀਸੀ ਦੇ ਅੰਦਰੋਂ ਲੋਕਪਾਲ ਇਨਕੁਆਇਰੀ ਕੀਤੀ, ਕਿਸੇ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਹੈਗੀ। ਤੇ ਅੱਜ ਮੈਨੂੰ ਕੁੱਟਿਆ ਗਿਆ, ਮੇਰਾ ਮੋਬਾਈਲ ਉੱਥੇ ਤੋੜ ਦਿੱਤਾ ਗਿਆ। ਮੇਰੇ ਅਫਸਰਾਂ ਦੇ WhatsApp number ਸੀ ਸਾਰੇ ਵਿੱਚੋਂ ਜੋ ਮੈਨੂੰ ਆਏ ਸੀ ਫੋਨ ਦੇ ਉੱਤੇ ਵਿੱਚ, ਉਹ ਫੋਨ ਮੇਰਾ ਚੁੱਕ ਕੇ ਲੈ ਗਏ ਆ, ਫੋਨ ਵੀ ਲੈ ਗਏ ਆ। ਫੇਰ ਮੈਨੂੰ ਉਹਨਾਂ ਕੁੱਟਿਆ, ਕੁੱਟ ਕੇ ਮੈਂ ਕਿਸੇ ਦੇ ਘਰ ਵੜ ਗਿਆ, ਜਿੰਦਾ ਮਾਰ ਲਿਆ ਅੰਦਰੋਂ ਕੁੰਡਾ। ਕੁੰਡਾ ਜਦੋਂ ਮਾਰ ਲਿਆ ਤੇ ਕੁੰਡਾ ਮਾਰਦਿਆਂ ਮਾਰਦਿਆਂ ਉਹਨਾਂ ਨੇ ਮੁੜ ਕੇ ਪਿਛਾਂਹ ਮੁੜੇ ਆ ਤੇ ਆਹ ਕੱਪੜੇ ਮੇਰੇ ਵੇਖਿਓ, ਆਹ ਵੀ ਆਹ ਕੱਪੜੇ ਕੱਢ, ਕੱਪੜੇ ਇਹਦੇ ਵਿੱਚ ਆ। ਕੱਪੜੇ ਵੇਖੋ, ਕੱਪੜੇ ਖੂਨ ਨਾਲ ਲਿਬੜੇ ਆ। ਆਹ ਸੱਟਾਂ ਵੇਖ ਲਓ, ਆਹ ਵੇਖੋ ਨੀਲ, ਆਹ ਨੀਲ ਵਿਖਾਓ, ਆਹ ਨੀਲ ਇਸ ਤਰ੍ਹਾਂ ਪਾਏ ਉਹਨਾਂ ਡਾਂਗਾਂ ਮਾਰ ਮਾਰ ਕੇ ਸਾਹਮਣੇ ਲੋਕਾਂ ਦੇ, ਪਰ ਉਹ ਉਹਨਾਂ ਨੂੰ ਲੋਕਾਂ ਨੂੰ ਦਿਖਿਆ ਨਹੀਂ ਵੀ ਇਹਦਾ ਸਰਵਣ ਨਾਲ ਕੀ ਹੋਇਆ। ਤੇ
ਤੁਹਾਡੇ ਕੋਲ ਕੋਈ video ਹੈਗੀ ਜਿਹੜੀ ਤੁਹਾਨੂੰ ਕੁੱਟਮਾਰ ਹੋਈ ਤੁਹਾਡੀ?
ਮੈਂ ਨਾ video ਉਹਨਾਂ ਦੇ ਬੰਦੇ ਸਾਰੇ, ਉਹਨਾਂ ਮੇਰਾ ਤੇ ਫੋਨ ਹੀ ਤੋੜਤਾ, video ਬਣਾਉਣੀ ਕਿਹਨੇ? ਹੁਣ ਜਿਹੜੇ ਬੰਦੇ ਤੇ ਮੈਂ ਜਾਣਾ, ਉਹ ਬੰਦੇ ਨੂੰ ਦਬਾਈ ਜਾਂਦੇ ਆ ਵੀ ਇਹਦੇ ਨਾਲ ਨਹੀਂ ਤੁਰਨਾ ਤੁਸੀਂ। ਤੇ ਮੈਂ ਫਿਰ ਮਜਬੂਰ ਹੋ ਗਿਆ, ਅੱਜ ਆਤਮ ਹੱਤਿਆ ਡੀਸੀ ਸਾਹਿਬ ਨੂੰ ਇੱਥੇ ਕਰਨ ਨੂੰ ਉਤਰ ਆਇਆ ਵਾਂ, ਫਿਰ ਮੈਨੂੰ ਮਰ ਹੀ ਜਾਣਾ ਚੰਗਾ, ਉੱਥੋਂ ਪਿੰਡ ਮਾਰਦਾ ਆ ਤੇ ਮੈਂ ਇੱਥੇ ਮਰ ਜਾਣਾ ਵਾ, ਫਿਰ ਮੇਰਾ ਜੀਣ ਦਾ ਹੱਕ ਤੇ ਰਹਿੰਦਾ ਹੀ ਨਹੀਂਗਾ। ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਗਿਆ ਵੀ ਮੈਂ ਉੱਥੇ ਮੂੰਹ ਵਿਖਾਉਣ ਜੋਗਾ ਨਹੀਂ ਗਿਆ ਰਿਹਾ। ਮੈਂ ਰੋ ਰੋ ਕੇ ਉੱਥੋਂ ਪਿੰਡੋਂ ਰਾਤ ਨਿਕਲਿਆ 9 ਵਜੇ, 9 ਵਜੇ ਨਿਕਲਿਆ, ਮੈਨੂੰ ਤੜਕੇ ਅਗਲੇ ਦਿਨ ਜਾ ਕੇ ਫੇਰ ਮੈਨੂੰ ਪਿੰਡ ਆਏ, ਬੱਚੇ ਮੇਰੇ ਜਿਹੜੇ ਘਰੋਂ ਮੈਨੂੰ ਫੇਰ ਮੈਨੂੰ ਮਨਾ ਮਨੂ ਕੇ ਲੈ ਆਏ।
ਘਪਲੇ ਕਾਹਦੇ ਆ?
ਘਪਲੇ ਨਰੇਗਾ ਦਾ ਵਾ।
ਹਾਂ।
ਨਰੇਗਾ ਦਾ ਵਾ ਘਪਲਾ।
ਅੱਛਾ।
ਘਪਲਾ ਨਰੇਗਾ ਦਾ ਵਾ ਪੈਸੇ। ਹੈਂ?
ਕਿਹਨੇ ਕੀਤਾ ਨਰੇਗਾ ਦਾ ਕੰਮ?
ਇਹ ਅੰਗਰੇਜ਼ ਸਰਪੰਚ ਨੇ ਕੀਤਾ।
ਅੱਛਾ।
ਹੁਣ ਉਹ ਕੰਮ ਚਾਲੂ ਕਰਕੇ ਬੈਠੇ ਆ, ਲੱਖਾਂ ਰੁਪਈਆ ਜਦੋਂ ਗਲਤ ਖਾਤਿਆਂ ਦੇ ਵਿੱਚ ਬੋਲਣ ਡਿਆ।
ਅੱਛਾ।
ਤੇ ਜਿਹੜੇ ਸਰਪੰਚ ਨੇ ਕੰਮ ਚਲਾਇਆ ਵਾ, ਉਹ ਆਰਟੀਆਈ ਨਹੀਂ ਜੀ, ਜਵਾਬ ਆਪਾਂ ਮੰਗਦੇ, ਜਵਾਬ ਦੇਣ ਨਹੀਂ ਡਏ।
ਇਸ ਸੰਬੰਧੀ ਤੁਸੀਂ ਅਧਿਕਾਰੀ ਨੂੰ ਮਿਲੇ?
ਹਾਂ, ਬਹੁਤ ਅਧਿਕਾਰੀਆਂ ਨੂੰ, ਬਹੁਤ ਇੱਕ ਥਾਂ।
ਅੱਛਾ ਜੀ।
ਬਹੁਤ ਥਾਵਾਂ ਤੇ ਗਏ ਆ।
ਲੋਕਪਾਲ ਕੀ ਕਹਿੰਦਾ?
ਲੋਕਪਾਲ ਨੇ ਕੁਛ ਵੀ ਨਹੀਂ ਕੀਤਾ। ਚਿੱਠੀਆਂ ਆਈਆਂ ਸਰਕਾਰੀ, ਵੇਖ ਲੈ, ਇੱਥੇ ਡੀਸੀ ਸਾਹਿਬ ਆਊਗਾ, ਵੇਖ ਲੈ, ਚੈੱਕ ਕਰ ਲੈ। ਉਹ ਲੋਕਪਾਲ ਮੇਰੇ ਸਾਈਨ ਆ ਬੰਦਿਆਂ ਦੇ, ਉਹਨਾਂ ਦੇ ਸਾਈਨ ਨਹੀਂ ਗੇ ਸਰਪੰਚਾਂ ਦੇ, ਜਿੰਨੇ ਮੇਰੇ ਸਾਈਨ ਆ ਬੰਦਿਆਂ ਦੇ।
ਅੱਛਾ।
ਉਹ ਸਰਪੰਚ ਨਹੀਂ ਪਹੁੰਚਦੇ ਰਹੇ ਉੱਥੇ। ਤੇ ਉੱਥੋਂ ਵੀ ਮੈਨੂੰ ਖੱਜਲ ਖਰਾਬ ਕਰਕੇ ਅੱਜ ਜਿਹੜੀ 20 ਤਰੀਕ ਨੂੰ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਅੰਗਰੇਜ਼ ਸਿੰਘ ਸਰਪੰਚ ਤੇ ਯਾਦਵਿੰਦਰ ਸਿੰਘ ਸਰਪੰਚ, ਫੋਨ ਵੀ ਉਹਨੇ ਖੋਹਿਆ, ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਕਰਨੀ ਆ ਜੇ ਅਫਸਰਾਂ ਨੇ ਕਰਨੀ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਮੈਂ ਡਿਪਟੀ ਦੀ ਫੋਟੋ ਤੁਹਾਨੂੰ ਵਿਖਾਵਾਂ, ਮੇਰੇ ਨਾਲ ਲੱਥੀ ਡਿਪਟੀ ਦੀ ਫੋਟੋ, ਪਰ ਡਿਪਟੀ ਨੇ ਕੁਛ ਨਹੀਂ ਮੇਰੇ ਵਾਸਤੇ ਮਤਲਬ।
ਹੁਣ ਦੀ ਇੱਥੇ ਇਨਸਾਫ ਲੈਣ ਪਹੁੰਚੇ ਹੋ ਜਾਂ ਸਿਰਫ ਇੰਟੀਮੇਸ਼ਨ ਦਿੱਤਾ ਕੋਈ?
ਹਾਂਜੀ।
ਹੁਣ ਜੇ ਇਨਸਾਫ ਲੈਣ ਪਹੁੰਚੇ ਹੋ ਜਾਂ ਕੋਈ ਸਿਰਫ ਕਰਨਾ ਕੀ ਹੋਣਾ?
ਕੀ ਉਹ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਫਿਰ ਮੈਂ ਤੇ ਮਰਨ ਨੂੰ ਤਿਆਰ ਬੈਠਾ ਹੀ ਆ, ਮਰੀ ਜਾਣਾ। ਆਵੇ ਪੈਟਰੋਲ ਲਿਆਂਦਾ, ਆ ਦੇਖੋ ਯਾਰ, ਇੱਥੇ ਪੈਟਰੋਲ ਪਿੱਛੋਂ ਇਹਦੇ ਵਿੱਚ ਪੈਟਰੋਲ ਪਾ ਕੇ ਮਰ ਜਾਣਾ ਵਾ, ਫਿਰ ਮਰਨਾ ਚੰਗਾ ਮੈਨੂੰ।
ਪਰ ਲੱਗਦਾ ਨਹੀਂ ਵੀ ਇਹ ਗਲਤ ਤਰੀਕਾ ਲੱਗੇ ਜਿਹੜਾ ਮਾਮਲੇ ਦੀ ਗੱਲ ਕਰ?
ਗਲਤ ਵੇ ਮੈਨੂੰ ਉੱਥੇ ਵੇਖੋ ਮੇਰੇ ਉੱਥੇ ਮੈਨੂੰ ਨਾ ਜਿਸ ਤਰ੍ਹਾਂ ਨੋਚਿਆ ਨਾ ਉਹਨਾਂ, ਤੇ ਉਹਦੀ video ਉਹਨਾਂ ਕੋਲ ਜਾਰੀ ਕਰਨ, ਉਹਨਾਂ ਨੂੰ ਕਾਬੂ ਕਰਨ, ਉਹਨਾਂ ਨੂੰ ਪੁੱਛਣ ਵੀ ਕੀ ਹੋਇਆ ਇੱਥੇ। ਉਹਨਾਂ ਨੂੰ ਕਿਉਂ ਨਹੀਂ ਪੁੱਛਦੇ? ਅਬ ਸਾਨੂੰ ਪੁੱਛਣਾ ਚਾਹੀਦਾ।
police ਅਧਿਕਾਰੀ
ਤੁਹਾਡੇ ਹੱਕ 'ਚ ਪਿੰਡ ਵਾਲੇ ਹੈਗੇ ਆ?
ਪਿੰਡ ਵਾਲੇ ਦੇ ਮੈਨੂੰ ਉਹਨਾਂ ਦਬਾਏ, ਇੰਨੇ ਪ੍ਰੈਸ਼ਰ ਪਾਏ, ਮੈਂ ਇਨਕੁਆਇਰੀ ਜਰਵਾਈ ਆ, ਪੈਸੇ ਖਾਦੇ ਉਹਨਾਂ, ਪੈਸਿਆਂ ਦਾ ਕਰਕੇ ਦਬਾਈ ਜਾਂਦੇ, ਦਬਾਈ ਜਾਂਦੇ।
ਤੇ police ਨੂੰ ਦਿੱਤੀ ਇਤਲਾਹ ਵੀ ਆਹ ਗੱਲਬਾਤ?
police ਨੂੰ ਦਿੱਤੀ ਆ, ਉਹ police ਨੂੰ ਹੁਣ ਉਹ ਹੀ ਦੱਸਣਗੇ ਵੀ ਇਤਲਾਹ ਕਿਹੜੀ ਦਿੱਤੀ, ਉਹ ਤੋਂ ਮੈਨੂੰ ਦੱਬਿਆ ਗਿਆ ਵਾ, ਉਹ ਦੱਸਣ ਮੈਨੂੰ। ਤੇ ਯਾਦਵਿੰਦਰ ਨੇ ਤੇ ਅੰਗਰੇਜ਼ ਸਿੰਘ ਨੇ ਕੁੱਟਿਆ ਵਾ, ਉਹਨਾਂ ਮੋਬਾਈਲ ਤੋੜਿਆ।
police ਨੂੰ ਸ਼ਿਕਾਇਤ ਕੀਤੀ ਇਸ ਸੰਬੰਧੀ?
ਆ ਕੀਤੀ ਆ ਸ਼ਿਕਾਇਤ।
ਕੀ ਕਾਰਵਾਈ ਹੋਈ?
ਉਹਦੀ ਕਾਰਵਾਈ ਨਹੀਂ, ਉਹ ਆਪੇ ਸਰਪੰਚ ਦੱਸਣ, ਨਾ ਦੱਸਣ, ਉਹਨਾਂ ਦੱਸਣਾ ਵਾ।
ਨਹੀਂ, police ਨੇ ਕੀ ਦਿੱਤਾ?
ਉਹ police ਨਹੀਂ ਮੇਰੇ ਤੱਕ ਪਹੁੰਚੀ ਨਹੀਂ, police ਮੇਰੇ ਸਾਹਮਣੇ ਨਹੀਂ ਆਈ police. ਤੇ ਮੈਨੂੰ ਡਰ ਸੀ, ਮੈਂ ਡਰ ਡੁਰ ਕੇ ਭੱਜ ਗਿਆ ਆ ਕੇ ਪਰਦੇ ਨਾਲ ਅੱਠੀਂ ਦਿਨੀਂ ਅੱਜ ਇੱਥੇ ਆਇਆ ਮੈਂ, 8 ਦਿਨਾਂ ਬਾਅਦ ਅੱਜ ਆਇਆ ਵਾਂ। ਮੈਨੂੰ ਡਰ ਵੀ ਆ ਵੀ ਹੁਣ ਵੀ ਮੈਨੂੰ ਮਾਰ ਸਕਦੇ ਹੋ, ਕਦੋਂ ਵੀ ਮਾਰ ਸਕਦੇ ਹੋ। ਤੇ ਮੈਂ ਇਹੋ ਵੀ ਇਨਸਾਫ ਦੀ ਮੰਗ ਕਰਦਾ ਵਾਂ, ਇਨਸਾਫ ਦੇਣਾ ਚਾਹੀਦਾ ਵਾ। ਜੇ ਡਿਪਟੀ ਕਮਿਸ਼ਨਰ ਸਾਹਿਬ ਨਹੀਂ ਇਨਸਾਫ ਦੇ ਆਪਾਂ ਨੂੰ ਦੇ ਸਕਦਾ, ਦੇਣਾ ਆਪਾਂ ਨੂੰ ਕਿਹਨੇ ਆ? ਤੇ ਮੈਂ ਅੱਜ ਇਹ ਮਜਬੂਰੀ ਇੱਥੇ ਮੈਨੂੰ ਇਹ ਪਈ ਆ ਕਿ ਮਰ ਜਾਣਾ ਮੈਂ ਚਾਹੁੰਦਾ ਵਾਂ, ਫੇਰ ਬੋਲਣ ਮੈਂ ਲੈਂਦੀ ਆ, ਮਰ ਜਾਣਾ ਵਾ। ਉਹ ਲਿਆ
ਕੇ ਪਹਿਲਾਂ ਨਿਸ਼ਾਨ ਦਿਖਾ ਲਓ ਆਪਣੇ ਸਰੀਰ ਦੇ।
8 ਦਿਨ ਹੋ ਗਏ ਨੇ।
ਕਿੰਨੇ ਮਾਰੀ ਲੱਗਦਾ? ਇਹ ਲੱਗਦਾ ਕਿ ਸਰਪੰਚ ਨੇ ਤੇ ਯਾਦਵਿੰਦਰ ਨੇ ਮਾਰੀਆਂ ਕਿ ਦੋਵਾਂ ਨੇ ਮਾਰੀਆਂ। ਉਹਨਾਂ ਨੂੰ ਮਹਿਕਮਾ ਸੱਦਿਆ ਜਾਂਦਾ ਹੈ, ਸਾਹਮਣੇ video ਤੇ ਵੀ ਜਾਂਦੇ ਰਹੇ ਆ, ਲੋਕਪਾਲ ਦੇ ਵੀ ਗਏ ਆ, ਕਾਰਵਾਈ ਤਾਂ ਹੁੰਦੀ ਨਹੀਂ। ਤੇ ਇਹ ਕੰਮ ਨੂੰ ਆਹ ਉਹਨਾਂ ਕੰਮ ਕੀਤਾ ਮੇਰੇ ਨਾਲ। ਇੱਧਰ ਵੇਖੋ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਾਰਵਾਈ ਕਰਦੇ ਆ?
2014 ਤੋਂ ਜੀ, ਪਰਚੇ ਵੀ ਕਰਾਏ ਨੇ ਜਾਇਜ਼, ਅੱਜ ਕੁੱਟਣ ਤੇ ਆ ਗਏ।
2014 ਤੋਂ ਤੁਸੀਂ ਕਾਰਵਾਈਆਂ ਕੀਤੀਆਂ ਪਰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ।
14 ਤੋਂ ਲੈ ਕੇ ਖੱਜਲ ਖਰਾਬੀ ਮੈਨੂੰ ਪਾਈ, ਪਰਚੇ ਵੀ ਕਰਾਏ ਨਜਾਇਜ਼, ਅੱਜ ਕੁੱਟਣ ਤੇ ਆ ਗਏ। ਉਹ ਕੁੱਟਿਆ ਉਹਨਾਂ ਵਾ ਜੀ, ਉਹ ਜ਼ਿੰਮੇਵਾਰ ਉਹ ਅਧਿਕਾਰੀ ਆ, ਉਹਨਾਂ ਕੁੱਟਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਸਭ ਅਫਸਰਾਂ ਨੂੰ ਕਰਨੀ ਚਾਹੀਦੀ ਉਹਨਾਂ ਦੇ। ਨੇ ਇਨਕੁਆਰੀ ਕੀਤੀ ਆ ਨਾ ਉਸ ਟਾਈਮ ਕੀ ਵੀ ਲੋਕਪਾਲ ਨੇ ਇਹ ਗੱਲ ਆਖੀ ਅੰਗਰੇਜ਼ ਸਰਪੰਚ ਨੂੰ ਵੀ ਜਾਓ ਬਹਿ ਕੇ ਇਹਦੇ ਨਾਲ ਪਿੰਡ ਕਰ ਲਓ। ਉਹਨੇ ਮੈਨੂੰ ਇਹ ਗੱਲ ਦੱਸੀ ਦੂਜੀ ਤਰੀਕ ਤੇ, ਉਹਨੇ ਆਖਿਆ ਮਹਿਕਮਾ ਵੀ ਅੜਿਆ ਚੰਗੀ ਤਰ੍ਹਾਂ ਤੇ ਪਿੰਡ ਵਾਲੇ ਵੀ ਅੜੇ ਆ ਤੇ ਰੋਣ ਡਏ ਉਹ। ਤੇ ਤੀਜੀ ਤਰੀਕੇ ਨਾਲ ਜਾ ਕੇ ਪਤਾ ਨਹੀਂ ਕਿਹਦਾ ਫੋਨ ਕਰਵਾਤਾ, ਕੀ ਗੱਲ ਕੀਤੀ ਮੈਨੂੰ ਨਹੀਂ ਪਤਾ। ਫੇਰ ਉਹਨੇ ਇਹ ਗੱਲ ਕਹੀ ਅੰਗਰੇਜ਼ ਸਰਪੰਚ ਨੂੰ ਤੇ ਯਾਦਵਿੰਦਰ ਨੂੰ ਵੀ ਇਹਦੇ ਨਾਲ ਪਿੰਡ ਬਹਿ ਕੇ ਨਿਬੜ ਜਾਓ। ਭਾਜੀ ਪੈਸੇ ਦੇ ਉਹਨਾਂ ਖਾਦੇ ਆ, ਪੈਸੇ ਤੇ ਉਹਨਾਂ ਖਾਦੇ ਆ, ਮੈਂ ਉਹਨਾਂ ਨੂੰ ਜਾ ਕੇ ਕਿੱਦਾਂ ਹੱਥ ਜੋੜਦਾ ਗਾੜੀ, ਮੈਨੂੰ ਵੀ ਦੱਸੋ ਨਾ, ਜੋੜਦਾ ਹੱਕ ਮੇਰਾ ਬਣਦਾ। ਕਰੋੜਾਂ ਰੁਪਈਏ ਤੇ ਉਹਨਾਂ ਖਾ ਲਏ, ਕਰੋੜਾਂ ਰੁਪਈਏ ਦਾ ਘਟਾਲਾ ਉਹਨਾਂ ਕਰ ਲਿਆ ਤੇ ਮੈਂ ਕਿਸ ਤਰ੍ਹਾਂ ਉਹਨਾਂ ਦੇ ਗਾੜੀ ਹੱਥ ਜੋੜ ਲਾਂ? ਮੈਂ ਕਿਹਾ ਮੇਰੇ ਘਰ ਆ ਜਾਓ ਬੰਦੇ ਚਾਰ ਤੇ ਮੈਂ ਰਾਜੀਨਾਮਾ ਕਰਨਾ। ਯਾਦਵਿੰਦਰ ਆ ਗਿਆ ਘਰ, ਯਾਦਵਿੰਦਰ ਆ ਗਿਆ ਘਰ, ਆਂਦਾ ਤੇਰਾ ਕੋਠਾ ਪਾ ਦਿੰਨੇ। ਅੱਛਾ, ਕੋਠਾ ਪਾ ਦਿੰਨੇ ਆਪਾਂ, ਨਰੇਗਾ ਦੇ ਵਿੱਚ ਕੋਠਾ ਪੈਣਾ ਪਤਾ ਨਾ, ਮੈਂ ਵੀ ਕਾਨੂੰਨ ਦੀ ਲੜਾਈ ਲੜਨ ਡਿਆ 2014 ਤੋਂ, ਨਰੇਗਾ 'ਚ ਕੋਠਾ ਪੈਣਾ ਵਾ ਤੇ ਨਰੇਗਾ 'ਚ ਕੋਠਾ ਪਵਾ ਕੇ ਮੈਂ ਆਪਣੇ ਤੇ ਕਾਰਵਾਈ ਕਰਾਉਣੀ, ਕੀ ਗੱਲ? ਮੇਰੇ ਨਾਲ ਬਹਿ ਕੇ ਫੈਸਲਾ ਕਰੋ, ਕੋਠਾ ਪਵਾ ਲੈਨੇ ਆ। ਕੋਠਾ ਨਹੀਂ ਪਾਇਆ। ਹੁਣ ਕੀ ਹੋਇਆ, ਮੁੜ ਕੇ ਫੇਰ ਅੰਗਰੇਜ਼ ਸਿੰਘ ਸਰਪੰਚ ਨੇ ਸਾਡਾ ਦਲਿਤ ਪਰਿਵਾਰ ਦਾ ਬਾਬਾ ਤਾਰਾ ਸਿੰਘ ਸਰਪੰਚ ਬਣਾਇਆ। ਉਹਨਾਂ ਵੱਲੋਂ ਮੈਨੂੰ ਉਹਦੇ ਭਰਾ ਦਾ ਫੋਨ ਆ ਵੀ ਕੋਠਾ ਪਵਾ ਲਾ। ਮੈਂ ਉਹਨਾਂ ਨੂੰ ਵੀ ਜਵਾਬ ਦਿੱਤਾ, ਮੈਂ ਉਹਨਾਂ ਨੂੰ ਵੀ ਜਵਾਬ ਦਿੱਤਾ ਵੀ ਮੈਂ ਕੋਠਾ ਨਹੀਂ ਪਾਉਣਾ, ਕਿਉਂਕਿ ਨਰੇਗਾ ਦੀ ਜਾਂਚ ਚੱਲ ਰਹੀ ਆ। ਮੈਂ ਭਾਜੀ ਘਰ ਪੈਸੇ ਲਵਾਉਣਾ, ਫਿਰ ਮੇਰੇ ਤੇ ਕਾਰਵਾਈ ਹੋਊ ਨਾ, ਹੋਊਗੀ ਨਾ ਕਾਰਵਾਈ।
ਨਹੀਂ ਭਾਈ, ਬਿਲਕੁਲ ਬਿਲਕੁਲ।
ਫੇਰ ਹੁਣ ਫੇਰ ਯਾਦਵਿੰਦਰ ਨੇ ਥੋੜੇ ਦਿਨ ਹੋ ਗਏ ਜਦੋਂ ਇਹ ਘਟਨਾ ਜਿਹੜੀ ਵਾਪਰੀ, 4 ਦਿਨ ਪਹਿਲਾਂ ਉਹਨੇ ਕੋਠਿਆਂ ਦੀ ਇਨਕੁਆਰੀ ਕੀਤੀ ਆ। ਲੋਕਾਂ ਨੂੰ ਜਾ ਕੇ ਪਤਾ ਕੀ ਆਂਦੇ ਆ ਵੀ ਕੋਠੇ ਵੀ ਪੈਂਦੇ ਤੇ ਨਾ ਨਰੇਗਾ ਦੇ ਪੈਸੇ ਪੈਂਦੇ, ਇਹਨੂੰ ਬੰਨੇ ਲਾਈਏ ਆਪਾਂ। ਦੁੱਖ ਇਸ ਗੱਲ ਦਾ ਵਾ। ਤੇ ਬੰਨੇ ਮੈਂ ਡੀਸੀ ਸਾਹਿਬ ਨੂੰ ਉਹ ਆਪਣੇ ਸ਼੍ਰੀਮਾਨ ਜੀ ਹੁਣ ਸਮਝ ਲਿਓ ਗੱਲ, ਮੈਨੂੰ ਜੀਣ ਦਾ ਨਹੀਂ ਹੱਕ ਉਤਰਾਂ, ਜਿਹੜੇ ਤਰ੍ਹਾਂ ਨੋਚਿਆ ਨਾ ਮੈਨੂੰ ਉਹਨਾਂ ਨੂੰ ਪੁੱਛਿਆ ਜਾਵੇ ਫੇਰ ਵੀ ਕਿਉਂ ਧੱਕਾ ਕੀਤਾ ਗਿਆ।
ਅੱਛਾ, ਤੁਸੀਂ ਹੁਣ ਕੱਪੜੇ ਪਾ ਲਏ ਆ, ਕੀ ਕਾਰਨ ਆ?
ਕਾਰਨ ਕੀ ਹੁਣ ਇਹ ਆਪਣੇ ਆਂਦੇ ਵੀ ਤੂੰ ਸਰਦਾਰ ਬੰਦਾ ਇਸ ਤਰ੍ਹਾਂ ਨਾ ਕਰ। ਕਿਹਦੇ ਕਿਹਨਾਂ ਦੇ ਕੋਲ ਮੈਨੂੰ ਖੜਦੇ ਆ, ਡਿਪਟੀ ਕਮਿਸ਼ਨਰ ਦੇ ਕੋਲ ਖੜਦੇ ਜਾਂ ਹੋਰ ਕਿਸੇ ਅਧਿਕਾਰੀ ਕੋਲ ਖੜਦੇ, ਮੈਨੂੰ ਨੀ ਗਾ ਪਤਾ ਜੇ ਕਿੱਥੇ ਖੜਨਾ।
ਕੌਣ ਆਏ ਸੀ ਤੁਹਾਡੇ ਕੋਲ?
ਆਪ ਸਰਦਾਰ ਆਪਣੇ ਆਏ ਤੇ ਮੈਂ ਜਾਵਾਂ ਅੰਦਰ ਕਿ ਨਾ ਜਾਈਏ?
ਬਿਲਕੁਲ ਬਿਲਕੁਲ, ਤੁਹਾਡਾ ਬਣਦਾ ਰਾਈਟ ਬਣਦਾ, ਤੁਹਾਡਾ ਜਾਣਾ ਹੀ ਮਿਲਣਾ ਚਾਹੀਦਾ ਤੁਹਾਨੂੰ ਮਿਲਣਾ ਚਾਹੀਦਾ ਇੱਕ ਵਾਰੀ।
ਹਾਂਜੀ, ਤੇ ਉਹ ਕੋਠਿਆਂ ਦਾ ਹੁਣ ਪ੍ਰੈਸ਼ਰ ਪਾਉਂਦੇ ਆ ਜੀ।
ਨਹੀਂ, ਤੁਸੀਂ ਆਪ ਜਿਹੜਾ ਪਹਿਲਾਂ ਸਾਹਿਬ ਡੀਸੀ ਸਾਹਿਬ ਨੂੰ ਮਿਲ ਕੇ ਆਓ ਆਪਣੀ ਜਾਨ।
ਨਹੀਂ, ਹੁਣ ਕੋਠਿਆਂ ਦਾ ਪ੍ਰੈਸ਼ਰ ਪਾਇਆ ਨਾ, ਉਹਨਾਂ ਆਖਿਆ ਇਹਨੂੰ ਬੰਨੇ ਲਾ ਦਿਓ, ਤੇ ਕੋਠੇ ਵੀ ਨਹੀਂ ਪੈਂਦੇ ਤੇ ਪੈਸੇ ਵੀ ਨਹੀਂ ਨਰੇਗਾ ਦੇ ਪੈਂਦੇ ਤੇ ਦੁੱਖ ਤੇ ਨਾ ਤੇ ਮੇਰੇ ਨਾਲ ਬਹਿ ਕੇ ਰਾਜੀਨਾਮਾ ਕਰਦੇ ਆ ਤੇ ਨਾ ਕਾਰਵਾਈ ਅਫਸਰ ਕਰਦੇ ਤੇ ਆ ਮੇਰੇ ਨਾਲ ਕੁੱਟਮਾਰ ਕੀਤੀ ਗਈ।
ਜਿਹੜੇ ਕੋਠੇ ਪੈਣੇ ਉਹ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਪੈਣੇ ਆ, ਉਹ ਨਰੇਗਾ 'ਚ ਨਹੀਂ ਪੈਣੇ।
ਨਰੇਗਾ 'ਚ ਪੈਂਦੇ ਮਹਾਰਾਜ? ਨਹੀਂ, ਨਰੇਗਾ 'ਚ ਪੈਂਦੇ ਆ।
ਨਰੇਗਾ 'ਚ ਪੈਂਦੇ ਆ। ਮੈਨੂੰ 2014 ਤੋਂ ਲੜਾਈ ਮੈਂ ਕਾਨੂੰਨ ਦੀ ਲੜਨ ਡਿਆ। ਮੈਂ ਉਹ ਡਿਪਟੀ ਦੀ ਫੋਟੋ ਨਹੀਂ ਲੱਭੀ ਤੁਹਾਨੂੰ। ਅੱਗੇ ਵੀ ਮੈਂ ਆਤਮ ਹੱਤਿਆ ਲਈ ਤੇ ਡਿਪਟੀ ਸਾਹਿਬ ਨੇ ਸੱਦ ਲਿਆ ਮੈਨੂੰ, ਫੋਟੋ ਮੇਰੇ ਨਾਲ ਲਵਾ ਲਈ ਆ। ਤੇ ਇਹ ਡੀਸੀ ਸਾਹਿਬ ਨੇ ਇੱਥੋਂ ਨੂੰ ਜਾਰੀ ਕੀਤਾ ਹੈ ਵੀ ਇਹ ਰੋਂਦਾ ਫਿਰਦਾ, ਪਰਚੇ ਤੇ ਨਜਾਇਜ਼ ਹੋਏ, ਪਰਚੇ ਮਾਫ ਕਰਾਏ ਜਾਣ। ਪਰ ਪਰਚੇ ਮਾਫ ਨਹੀਂ ਅਜੇ ਵੀ ਹੋਏ।
ਡੀਸੀ ਸਾਹਿਬ ਨੂੰ ਮਿਲਣ ਚੱਲੇ ਜੇ?
ਹਾਂਜੀ, ਡੀਸੀ ਸਾਹਿਬ ਨੂੰ ਮਿਲਣ ਚੱਲੇ।
ਠੀਕ ਹੈ, ਜਾਓ।
ਸਰ, ਸੂਬਾ bloger ਸਰ, ਇੱਕ ਬੰਦਾ ਸਰਵਣ ਸਿੰਘ ਜਿਹੜਾ ਇੱਥੇ ਡੀਸੀ ਤੇ ਰਿਹਾ, ਕੀ ਸਾਰਾ ਮਾਮਲਾ ਹੈ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ ਤਰਨਤਾਰਨ, ਜਿਹੜਾ ਇਹ ਡੀਪੀਓ ਦਫ਼ਤਰ ਤੇ ਆਪਣੇ ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਨੇ ਇਸ ਮੇਰੇ ਥਾਣੇ ਦੇ ਏਰੀਏ 'ਚ ਪੈਂਦਾ। ਇੱਥੇ ਮੈਨੂੰ ਇੱਕ ਸਵੇਰੇ ਇਤਲਾਹ ਮਿਲੀ ਹੈ ਕਿ ਇੱਕ ਬਜ਼ੁਰਗ ਹੈ ਜਿਹੜਾ, ਮਤਲਬ ਉਹਨੂੰ ਕੋਈ ਪਰੇਸ਼ਾਨੀ ਸੀ ਤੇ ਉਹ ਇੱਥੇ ਸਿਵਲ ਹਸਪੀਟਲ ਦੇ ਆਪਣੇ ਡੀਸੀ ਸਾਹਿਬ ਦੇ ਦਫ਼ਤਰ ਸਾਹਮਣੇ ਕੋਈ ਕਰ ਰਿਹਾ। ਉਹਦੇ ਸੰਬੰਧੀ ਮੈਂ ਇੱਥੇ ਆਇਆ। ਇੱਥੇ ਆ ਕੇ ਮੈਂ ਇਹਦੀ ਪੜਤਾਲ ਕੀਤੀ ਕਿ ਇਹ ਸੁਲੱਖਣ ਸਿੰਘ ਸਨ of Swaran Singh son of Sulakhan Singh Gill Waraich, ਥਾਣਾ ਗੋਇੰਦਵਾਲ ਦੇ ਏਰੀਏ ਦਾ ਰਹਿਣ ਵਾਲਾ। ਇਹਦੀ ਕੋਈ ਪਿੰਡ ਦੇ ਸਰਪੰਚ ਯਾਦਵਿੰਦਰ ਸਿੰਘ ਤੇ ਅੰਗਰੇਜ਼ ਸਿੰਘ ਦੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਨਰੇਗਾ ਦੇ ਵਿੱਚ ਕੋਈ ਪੈਸੇ ਪੂਸੇ ਖਾਣ ਸੰਬੰਧੀ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਸੀ, ਉਹਦੇ ਸੰਬੰਧੀ ਇਹਨਾਂ ਨੇ ਆਖਿਆ ਵੀ ਮੇਰੀ ਸੁਣਵਾਈ ਨਹੀਂ ਹੋਈ। ਉਹਦੇ ਅਸੀਂ ਇਹਨਾਂ ਨੂੰ ਦੱਸ ਦਿੱਤਾ ਵੀ ਤੁਸੀਂ ਆਪਦੀ ਦਰਖਾਸਤ ਇੱਥੇ ਦੇ ਦਿਓ, ਤੇ ਪਰ ਇਹਨੇ ਕੋਈ ਦਰਖਾਸਤ ਸਾਨੂੰ, ਕੋਈ ਪੱਤਰ ਨੰਬਰ ਵਾਲੀ ਦਰਖਾਸਤ ਸਾਨੂੰ ਮੌਸੂਲ ਨਹੀਂ ਕਰਾਈ। ਹੁਣ ਅਸੀਂ ਇਹਨੂੰ ਆਖਿਆ, ਇਹ ਆਂਹਦਾ ਵੀ ਮੇਰੇ ਸੱਟਾਂ ਲੱਗੀਆਂ। ਇਹਨੂੰ ਆਖਿਆ ਵੀ ਅਸੀਂ ਸਿਵਲ ਹਸਪੀਟਲ ਤੂੰ ਆਪਣਾ ਦਾਖਲ ਹੋ ਤੇ ਆਪਣੀ ਜਿਹੜੀ ਐਮਐਲਆਰ ਕਟਾ, ਉੱਥੇ police ਨੂੰ ਇਨਫੋਰਮ ਹੋ ਜਾਣਾ ਤੇ ਉਹ ਆਏਗੀ, ਆਪਣੀ ਸਟੇਟਮੈਂਟ ਲਿਖਾਓ। ਉਹ ਸਟੇਟਮੈਂਟ ਜਿਹੋ ਜਿਹੀ ਹੁਣ ਇਹ ਲਿਖਾਊਗਾ, ਉਹਦੇ ਮੁਤਾਬਕ ਜਿਹੋ ਜਿਹੀ ਕਾਰਵਾਈ ਬਣਦੀ ਹੋਈ ਅਸੀਂ ਕਾਰਵਾਈ ਕਰ ਦਾਂਗੇ। ਪਰ ਮੈਂ ਇੱਥੇ ਇਹ ਵੀ ਸਾਫ਼ ਕਲੀਅਰ ਕਰਨਾ ਚਾਹੁੰਦਾ ਕਿ ਇਹ ਬੰਦਾ ਇੱਕ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇੱਕ ਵਾਰੀ ਇਹ police ਦੇ ਗਲ ਵੀ ਪਿਆ ਜੀ, ਇੱਕ ਤੇ 302 ਦਾ ਮੁਕੱਦਮਾ ਜੀ, ਇੱਕ ਤੇ ਹੋਰ ਐਫਆਈਆਰ ਦਰਜ ਹੈ, ਤਿੰਨ ਐਫਆਈਆਰ ਦਰਜ ਨੇ। ਤੇ ਇਹਦੇ ਬਾਰੇ ਵੀ ਅਸੀਂ ਚੰਗੀ ਤਰ੍ਹਾਂ ਪੜਤਾਲ ਕਰਕੇ ਜੇ ਇਹਨੂੰ ਕੋਈ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਤਾਂ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਜਿਹੜੇ ਗੱਲ ਕਰਦਾ ਪਿਆ ਸੀ ਵੀ ਮੈਂ ਬਾਹਰ ਸੁਸਾਈਡ ਕਰ ਲੈਣੀ ਆ, ਉਹਦੇ ਵਿੱਚ ਸਰ ਫਿਰ ਸਮਝਾ ਬੁਝਾ ਕੇ ਸਰ
ਦੇਖੋ, ਇਹਨੂੰ ਅਸੀਂ ਇਹ ਇੱਥੇ ਆਂਹਦਾ ਵੀ ਸੁਸਾਈਡ ਕਰ ਲੈਣੀ ਹੈ। ਅਸੀਂ ਇਹਦੀ ਸਾਰੀ ਗੱਲਬਾਤ ਸੁਣੀ ਹੈ ਵੀ ਜੇ ਤੁਹਾਡੀ ਕੁੱਟਮਾਰ ਹੋਈ ਹੈ ਤੇ ਸਾਨੂੰ ਕੋਈ ਡਾਕਟਰੀ ਤੁਸੀਂ ਆਪਦੀ ਰਿਪੋਰਟ ਦਿਖਾਓ, ਜਾਂ ਕਿਸੇ ਤੁਸੀਂ ਥਾਣੇ ਦੇ ਵਿੱਚ ਤੁਸੀਂ ਆਪਣੇ ਬਿਆਨ ਦਿੱਤੇ ਨੇ ਤੇ ਬਿਆਨ ਨਹੀਂ ਦਿੱਤੇ, ਉਹ ਬਿਆਨ ਤੇ ਕਾਰਵਾਈ ਨਹੀਂ ਹੋਈ। ਇਹਦੇ ਸੰਬੰਧੀ ਇਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਨਾ ਹੀ ਇਹਦੇ ਕੋਲ ਕੋਈ ਐਮਐਲਆਰ ਦੀ ਕੋਈ ਹਸਪੀਟਲ ਦਾਖਲ ਹੋਣ ਸੰਬੰਧੀ ਹੈ ਤੇ ਨਾ ਹੀ ਇਹਨੇ ਕੋਈ police ਨੂੰ ਦੇਣ ਸੰਬੰਧੀ ਕੋਈ ਇਹਦੇ ਕੋਲ ਕਾਗਜ਼ ਪੱਤਰ ਹੈ। ਪਰ ਇਹ ਹੁਣ ਜਿਹੋ ਜਿਹੀ ਇਹ ਹੁਣ ਆਂਹਦੇ ਵੀ ਮੈਂ ਇਹੋ ਤੇ ਆਪਣਾ ਇਲਾਜ ਕਰਾਊਂ, ਜਿਹੋ ਜਿਹੀ ਉੱਧਰੋਂ ਆਏਗੀ ਬਿਆਨ ਲਿਖਾਵਾਂਗੇ ਜੀ। ਇਹਦੀ ਮੌਕੇ ਤੇ ਜਾ ਕੇ ਐਸਐਚਓ ਗੋਇੰਦਵਾਲ ਸਾਹਿਬ ਨੂੰ ਵੀ ਇਨਫੋਰਮ ਕਰਤਾ ਜੀ। ਉਹ ਜੋ ਵੀ ਕਾਰਵਾਈ ਹੋਊਗੀ ਉਹਦੇ ਮੁਤਾਬਕ ਇਹਦੀ ਬਣਦੀ ਕਾਰਵਾਈ ਅਮਲ ਚ ਲਿਆਂਦੀ
ਸਰ, ਜਿਹੜੇ ਬੰਦੇ ਆਪਣੇ ਨਾਂ ਲੈਣ ਦੇ ਉਹਨਾਂ ਨੂੰ?
ਇਹ ਅਸੀਂ ਵੈਰੀਫਾਈ ਕਰਾਂਗੇ ਜੀ। ਵੈਰੀਫਾਈ ਕਰਨ ਤੋਂ ਬਾਅਦ ਜੇ ਉਹਨਾਂ ਦਾ ਕੋਈ ਇੰਡੀਕੇਸ਼ਨ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਹੋ ਜਾਏਗੀ।
DELHI CRIME NATIONAL NEWS, नज़र सब पर।